ਇੱਥੇ ਯੁੱਗ ਬਦਲ ਗਿਆ ਸੀ ਇੱਕ ਭਾਵਨਾ ਅੱਗੇ। ਸਤਿਗੁਰਾਂ ਦੀ ਗੁਰਬਾਣੀ 'ਚ ਇਹ ਬਚਨ ਹੈ, ਗੌਤਮ ਤਪਾ ਅਹਿਲਿਆ ਜਿਸ ਦੇਖ ਇੰਦਰ ਲੋਭਾਇਆ। ਕਿ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਗੌਤਮ ਰਿਖੀ ਦਾ ਵਿਖਿਆਨ ਕਰਦੀ ਹੈ ਕਿ ਗੌਤਮ ਰਿਖੀ ਹੋਏ ਹੈ, ਉਹਨਾਂ ਦੀ ਧਰਮ ਸੁਪਤਨੀ ਸੀ ਅਹਿਲਿਆ, ਬਹੁਤ ਸੁੰਦਰ ਸੀ, ਅਤਿ ਸੁੰਦਰ ਸੀ ਕਿ ਇੰਦਰ ਦੇਵਤੇ ਨੇ ਉਹਨੂੰ ਆਪਣੇ ਰੰਗ ਰੂਪ, ਧਨ ਦੌਲਤ, ਬਲ ਸ਼ਾਲ ਸਾਰੇ ਪਾਸੇ ਉਹਨੂੰ ਵਰਗਲਾਉਣ ਦੀ ਕੋਸ਼ਿਸ਼ ਕੀਤੀ ਕਿ ਆ ਜਾ ਭਾਈ, ਤੂੰ ਮੇਰੀ ਪਤਨੀ ਬਣ ਜਾ। ਪਰ ਉਹ ਪਤੀਵਰਤਾ ਸੀ, ਸੱਚੇ ਧਰਮ ਵਾਲੀ ਸੀ, ਨਹੀਂ ਛੱਡ ਸਕਦੀ ਸੀ। ਕਿਉਂ ਛੱਡੇ ਭਾਈ? ਉਸ ਨੂੰ ਆਪਣੇ ਹੀ ਉਸ ਪਤੀ ਦੇ ਵਿੱਚ ਸਭ ਸੁੱਖ ਮਿਲਦੇ ਆ, ਭਾਵ ਉਹਦੇ ਵਿੱਚ ਹੀ ਪਰਮਾਤਮਾ ਨਜ਼ਰ ਆਉਂਦਾ। ਬੜੀ ਧਰਮੀ ਸੀ, ਪਰ ਧਰਮੀ ਬੰਦਾ ਵੀ ਲੁੱਟਿਆ ਜਾਂਦਾ, ਜਿਵੇਂ ਆਪਾਂ ਲੁੱਟੇ ਜਾਂਦੇ ਆ ਭਈ, ਹੈਗੇ ਆ ਧਰਮੀ ਹੈ, ਸ਼ਰਧਾਵਾਨ ਆ, ਪਰ ਚੁਗਲ 'ਚ ਉਸਦੇ ਫਸ ਜਾਂਦੇ ਆ ਜੋ ਖੁਦ ਇੱਕ ਚੋਰ ਠੱਗ ਹੈ, ਬੇਈਮਾਨ ਹੈ। ਕਿ ਸਾਡੇ ਮਨ 'ਚ ਅਸੀਂ ਧਰਮੀ ਬਣੀਏ, ਧਰਮ ਦੀ ਤਲਾਸ਼ ਵੱਲ ਨਿਕਲਦੇ ਹਾਂ, ਪਰ ਅਗਿਆਨਤਾ ਬਸ ਨਹੀਂ ਸੋਝੀ ਸੀ, ਫਿਰ ਵੀ ਫਸ ਜਾਂਦੇ ਹਾਂ। ਕਿ ਅਸੀਂ ਵੀ ਉਸ ਤਰ੍ਹਾਂ ਹੀ ਹਾਂ ਭਾਈ। ਮਾਤਾ ਸੀਤਾ ਦਾ ਵੀ ਉਹ ਧਰਮੀ ਸੀ ਭਾਈ, ਉਹਨੇ ਮਾਨ ਸਨਮਾਨ ਕੀਤਾ ਭਾਈ ਇੱਕ ਸਰੂਪ ਦਾ, ਕਿ ਕੋਈ ਸੰਤ ਮਹਾਤਮਾ ਦਰ ਤੇ ਆਇਆ, ਉਹ ਹੁਕਮ ਵੀ ਭੰਨ ਦਿੱਤਾ, ਉਹ ਲਕੀਰ ਹੀ ਪਾਰ ਕਰ ਦਿੱਤੀ। ਇਤਿਹਾਸ ਹੈ, ਜੋ ਜੋ ਬੋਲਣਾ ਉਹਦੇ ਵਿੱਚੋਂ ਹਰ ਇੱਕ ਚੋਂ ਗਿਆਨ ਨਿਕਲਣਾ। ਕਿ ਗਾਂਹ ਦੀ ਗਾਂਹ ਵੱਧਦੇ ਆ, ਕਿ ਗਾਂਹ ਦੀ ਗਾਂਹ ਭਾਈ ਇਹਦੇ ਵਿੱਚੋਂ ਜਿਵੇਂ ਤੁਸੀਂ ਪਿਆਜ਼ ਕੱਟਦੇ ਹੋ, ਉਹ ਜਿੰਨਾ ਮਰਜ਼ੀ ਛਿੱਲੀ ਜਾਓ, ਉਹ ਥੱਲੇ ਉਸੇ ਤਰ੍ਹਾਂ ਹੀ ਪਰਤਾਂ ਆਉਂਦੀਆਂ ਨੇ। ਉਸੇ ਤਰ੍ਹਾਂ ਹੀ ਕਥਾ ਦਾ ਵਿਖਿਆਨ ਹੈ ਕਿ ਇੱਕ ਪੰਕਤੀ ਸ਼ੁਰੂ ਕਰਦੇ ਆ, ਜਦੋਂ ਅਗਾਂਹ ਦੀ ਉਹਦੀ ਕੋਈ ਉਦਾਹਰਨ ਦਿੰਦੇ ਆ ਤੇ ਗਾਂਹ ਦੀ ਗਾਂਹ ਹੋਰ ਨਿਕਲਿਆ ਹੁੰਦਾ ਗਿਆਨ ਦੇ ਵਿੱਚ। ਹੁਣ ਮਾਤਾ ਸੀਤਾ ਨੇ, ਹੁਣ ਉਹਨਾਂ ਦਾ ਜੋ ਇਤਿਹਾਸ ਆ ਉਹ ਅਲੱਗ ਨਹੀਂ ਆਪਾਂ ਸੁਣਾਉਂਦੇ, ਪਰ ਜਾਣ ਲੱਗੇ ਆ, ਜਦੋਂ ਪਤਾ ਲੱਗਿਆ ਮੇਰਾ ਪਤੀ ਬਹੁਤ ਸਮਾਂ ਆ ਗਿਆ ਜੰਗਲ ਚੋਂ ਵਾਪਸ ਨਹੀਂ ਆਏ ਰਾਮ ਜੀ, ਆਪਣੇ ਦੇਵਰ ਨੂੰ ਕਹਿੰਦੀ, ਭਾਵ ਲక్ష్ਮਣ ਜੀ ਨੂੰ ਕਹਿੰਦੇ, ਜਾ ਬਈ ਤੂੰ ਦੇਖ ਕੇ ਆ।
ਬਚਨ ਉਸਨੇ ਵੀ ਅਵਗਿਆ ਕੀਤੀ, ਭਰਾ ਨੇ ਵੀ ਬਚਨ ਤੋੜ ਦਿੱਤਾ, ਉਹਦੀਆਂ ਵੀ ਸਜ਼ਾਵਾਂ, ਭਾਵ ਉਸ ਨੂੰ ਵੀ ਇਹ ਕਰਮ ਭੁਗਤਣਾ ਪੈ ਗਿਆ, ਜਿਸ ਤਰ੍ਹਾਂ ਮਾਤਾ ਸੀਤਾ ਜੀ ਨੂੰ ਭੁਗਤਣਾ ਪੈ ਗਿਆ। ਹੁਣ ਭਰਾ ਕਹਿੰਦਾ ਵੀ ਤੂੰ ਇੱਥੇ ਹੀ ਖੜਨਾ, ਘਰੋਂ ਬਾਹਰ ਨਹੀਂ ਜਾਣਾ। ਕਿ ਰਾਮਚੰਦਰ ਜੀ ਕਹਿੰਦੇ ਲక్ష్ਮਣ ਘਰੋਂ ਬਾਹਰ ਨਾ ਜਾਈਂ, ਇੱਥੇ ਹੀ ਰਹਿਣਾ ਤੂੰ, ਇਹ ਮੇਰਾ ਹੁਕਮ ਹੈ। ਉਸ ਨੇ ਹੁਕਮ, ਉਹਨੂੰ ਵੀ ਮਜਬੂਰੀ ਬਸ ਉਹ ਬਚਨ ਛੱਡਣਾ ਪਿਆ। ਬਹੁਤ ਕੁਛ ਐਸਾ ਹੋ ਜਾਂਦਾ, ਕਈ ਵਾਰ ਅਸੀਂ ਮਜਬੂਰੀ 'ਚ ਐਸਾ ਕੰਮ ਕਰ ਲੈਂਦੇ ਹਾਂ। ਤੇ ਜਦੋਂ ਮਾਤਾ ਸੀਤਾ ਜੀ ਕਹਿੰਦੇ ਜਾ ਭਾਈ ਲక్ష్ਮਣ ਜਾ ਕੇ ਦੇਖ, ਜਦੋਂ ਬਹੁਤਾ ਬੋਲਿਆ, ਹੁਕਮ ਸੀ, ਮਾਂ ਸਮਾਨ ਸੀ ਭਾਈ, ਆਪਣੀ ਮਾਤਾ ਵਾਂਗ ਹੀ ਸਮਝਦੇ ਸੀ। ਵੱਡੀਆਂ ਭਾਬੀਆਂ ਹੁੰਦੀਆਂ ਹੀ ਭਾਈ, ਇਹ ਤਾਂ ਮਾਤਾ ਸਮਾਨ ਹੀ ਹੈ। ਪੰਜ ਮਾਵਾਂ ਚੋਂ ਇਹ ਵੀ ਇੱਕ ਮਾਂ ਹੁੰਦੀ ਹੈ। ਹਰ ਇੱਕ ਮਨੁੱਖ ਦੀਆਂ ਪੰਜ ਮਾਵਾਂ ਹੁੰਦੀਆਂ ਨੇ ਭਾਈ, ਉਹਨਾਂ 'ਚ ਇੱਕ ਇਹ ਵੀ ਹੁੰਦੀ ਹੈ। ਹੁਣ ਜਦੋਂ ਹੁਕਮ ਹੋਇਆ ਜਾ ਭਾਈ, ਚਲਿਆ ਗਿਆ ਤੇ ਜਾਂਦਾ ਜਾਂਦਾ ਇੱਕ ਲਕੀਰ ਖਿੱਚ ਗਿਆ ਕਿ ਲੈ ਮਾਤਾ ਸ਼੍ਰੀ, ਇੱਥੋਂ ਪਾਰ ਨਾ ਹੋਏ, ਤੁਹਾਡੇ ਤੱਕ ਨਾ ਕੋਈ ਦੇਵੀ ਦੇਵਤਾ, ਨਾ ਕੋਈ ਭੂਤ ਪ੍ਰੇਤ ਪਿਸ਼ਾਚ, ਮਤਲਬ ਜਾਨਵਰ ਪਸ਼ੂ ਪੰਛੀ ਤੱਕ ਨਹੀਂ ਅੰਦਰ ਆ ਸਕਦੇ। ਜੋ ਜਾਣ ਦੀ ਕੋਸ਼ਿਸ਼ ਕਰੋ ਜਲ ਕੇ ਸਵਾਹ ਹੋ ਜਾਏਗਾ। ਤੁਸੀਂ ਇਹਦੇ ਦਾਇਰੇ ਵਿੱਚ ਰਹਿਣਾ। ਹੁਣ ਉਸਨੇ ਵੀ ਉਹ ਦਾਇਰਾ ਤੋੜਿਆ, ਦਾਇਰਾ ਤੋੜਿਆ ਕਿ ਅਸੀਂ ਵੀ ਜਿਸ ਤਰ੍ਹਾਂ ਉਸੇ ਦਾਇਰੇ ਦੇ ਵਿੱਚ ਹੈ ਕਿ ਜੋ ਸਾਡਾ ਸੁਭਾਅ ਹੈ ਨਾ, ਅਸੀਂ ਵੀ ਉਸ ਤਰ੍ਹਾਂ ਹੀ ਹੈ। ਸੁੱਖ ਲੱਭਣ ਚਾਹੁੰਦੇ ਹਾਂ, ਧਰਮ ਦੀ ਪਹਿਚਾਣ, ਧਰਮੀਆਂ ਦੀ ਪਹਿਚਾਣ ਕਰਨ ਚਾਹੁੰਦੇ, ਇੱਥੇ ਅਸੀਂ ਭੁਲੇਖਾ ਖਾ ਜਾਂਦੇ ਹਾਂ, ਅਗਿਆਨ ਹੈ। ਜਿਸ ਗੁਰੂ ਗ੍ਰੰਥ ਸਾਹਿਬ ਨੂੰ ਤੁਸੀਂ ਆਪਣੇ ਨਗਰ 'ਚ ਦੇਖਦੇ ਹੋ, ਉਹੀ ਦੂਸਰੇ ਨਗਰ 'ਚ ਵੀ ਹੈ, ਦੂਸਰੇ ਸਥਾਨ 'ਤੇ, ਦੁਨੀਆ 'ਚ ਕਿਤੇ ਵੀ ਜਾ, ਪਰ ਤੇਰੀ ਸ਼ਰਧਾ ਦੂਸਰੇ ਗ੍ਰੰਥ, ਭਾਵ ਵੀ ਉਹ ਗ੍ਰੰਥ ਕੋਈ ਅਲੱਗ ਲਿਖਿਆ ਹੋਇਆ, ਬਾਣੀ ਇੱਕ ਆ। ਜਦੋਂ ਸਮਝ ਲਓਗੇ ਫਿਰ ਇੱਕ ਦੇ ਨਾਲ ਹੀ ਰਹੋਗੇ ਤੇ ਇੱਕ ਦਾ ਹੀ ਸੁੱਖ ਮਿਲੇਗਾ। ਜਦੋਂ ਅਨੰਤ ਕਲਾ ਸ਼ਕਤੀਆਂ ਵਾਲਾ ਮਾਲਕ ਤੇਰੇ ਨਾਲ ਹੋ ਇੱਕ, ਤੇ ਤੈਨੂੰ ਹੋਰ ਕਿਸੇ ਦੀ ਚਾਕਰੀ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਹੁਣ ਮਾਤਾ ਸੀਤਾ ਨੇ ਇੱਕ ਭੇਖ ਦੇਖੇ ਆ ਵੀ ਇਹ ਤਾਂ ਸੰਤ ਮਹਾਤਮਾ, ਪਰ ਸੰਤ ਮਹਾਤਮਾ ਇੱਕ ਭੇਖ ਬਣਾ ਕੇ ਆ ਗਿਆ ਭਾਈ। ਹੁਣ ਆਪਾਂ ਵੀ ਭੇਖ ਦੇ ਵਿੱਚ ਹੀ ਤੁਰੇ ਫਿਰਦੇ ਆ ਨਾ, ਭੇਖੀਆਂ ਦੇ ਮਗਰ। ਉਹ ਭਾਈ ਰੱਬ ਦੇ ਪਿਆਰੇ ਹਰੇਕ ਭੇਖ ਤੋਂ ਮੁਕਤ ਨੇ, ਉਹ ਕਿਸੇ ਭੇਖ ਦੇ ਬੰਧੇ ਨਹੀਂ ਹੁੰਦੇ। ਉਹ ਤੁਹਾਡੇ ਵਿੱਚ ਹੀ ਹੈ, ਜਿਨ੍ਹਾਂ ਨੇ ਕਦੇ ਚਿੱਟੇ ਵਸਤਰ, ਚੋਲਾ, ਮਾਲਾ ਕਦੇ ਫੜ ਕੇ ਨਹੀਂ ਦੇਖੀ, ਉਹ ਪਤਾ ਨਹੀਂ ਕਿਸ ਅਵਸਥਾ ਦੇ ਮਾਲਕ ਹੋਣੇ ਆ, ਕਿੱਥੇ ਤੱਕ ਪਹੁੰਚਣੇ ਹੋਣੇ ਆ।
ਕਿ ਉਹਨਾਂ ਦੀਆਂ ਜੋ ਅਵਸਥਾ ਨੇ ਪਤਾ ਨਹੀਂ ਕਿੱਥੇ ਤੱਕ ਹੁੰਦੀ ਹੈ। ਅਸੀਂ ਮਾਰ ਖਾ ਜਾਂਦੇ ਹਾਂ, ਭੁਲੇਖਾ ਖਾ ਜਾਂਦੇ ਹਾਂ। ਸਾਡਾ ਤਾਂ ਗੁਰੂ ਇੱਕ ਹੈ, ਸਾਡਾ ਗੁਰੂ ਕੇਵਲ ਤੋਂ ਕੇਵਲ ਹੈ ਸ਼ਬਦ ਗੁਰੂ। ਜੇ ਸਾਡਾ ਕੇਵਲ ਤੋਂ ਕੇਵਲ ਸ਼ਬਦ ਗੁਰੂ ਹੈ ਤੇ ਇਸ ਨੂੰ ਹੀ ਅਸੀਂ ਗੁਰੂ ਮੰਨਣਾ। ਇਹ ਹੈ ਗੁਰੂ ਨਾਨਕ ਸਾਹਿਬ ਦਾ ਉਪਦੇਸ਼, ਸ਼ਬਦ ਗੁਰੂ ਸੁਰਤ ਤਨ ਚੇਲਾ। ਅਸੀਂ ਫਿਰ ਵੀ ਗੁਰਾਂ ਨੂੰ ਦੇਹ ਧਾਰਿਆਂ ਨੂੰ ਬਣਾਈ ਫਿਰਦੇ ਹਾਂ, ਦੇਹਾਂ ਮਗਰ ਤੁਰੇ ਫਿਰਦੇ ਹਾਂ, ਇਮਾਰਤਾਂ ਬਿਲਡਿੰਗਾਂ ਵੱਲ ਤੁਰੇ ਫਿਰਦੇ ਹਾਂ। ਇਹ ਤਾਂ ਕੇਵਲ ਤੋਂ ਕੇਵਲ ਇੱਕ ਸਥਾਨ ਕਿ ਜਿੱਥੇ ਬੈਠ ਕੇ ਤੁਹਾਨੂੰ ਗੁਰਮਤਿ ਦੀ ਸੋਝੀ ਦਿੱਤੀ ਜਾਂਦੀ ਹੈ। ਗੁਰਦੁਆਰੇ ਜਾ ਕੇ ਸੋਝੀ ਪਾਇਸੀ, ਕਿ ਸਾਨੂੰ ਸੁਮੱਤ ਦਿੱਤੀ ਜਾਂਦੀ ਹੈ। ਪਰ ਇਹਨਾਂ ਸਥਾਨਾਂ ਤੇ ਵੀ ਹੁਣ ਮੱਤ ਨਹੀਂ ਹੈ। ਕਿ ਜਿਵੇਂ ਇੱਕ ਡਾਕਟਰ ਸਾਹਿਬ ਨੇ ਕੁਛ 2-4 ਦਿਨ ਪਹਿਲਾਂ ਦੀ ਗੱਲ ਹੈ, ਉਸਨੇ ਵਿਚਾਰ ਬਹੁਤ ਸੋਹਣਾ ਕਿਹਾ। ਕਹਿੰਦੇ ਭਾਈ ਜਿਸ ਦੀ ਲੋੜ ਹੈ ਉਸ ਨੂੰ ਤੁਸੀਂ ਨਗਰਾਂ 'ਚ ਕਿਉਂ ਨਹੀਂ ਤਿਆਰ ਕਰਦੇ? ਕਿ ਅਸੀਂ ਕੇਵਲ ਤੋਂ ਕੇਵਲ, ਤੁਸੀਂ ਕਿਤੇ ਵੀ ਚਲੇ ਜਾਓ, ਤੁਹਾਨੂੰ ਕਿਤੇ ਨਾ ਚਰਚ ਦੇ ਨਾਲ ਚਰਚ ਜੁੜੀ ਖੜ੍ਹੀ ਨਹੀਂ ਦਿਖੂ, ਕਿਤੇ ਮਸਜਿਦ ਦੇ ਨਾਲ ਮਸਜਿਦ ਨਹੀਂ ਮਿਲੂਗੀ। ਮੰਦਰਾਂ ਨਾਲ ਮੰਦਰ ਮਿਲ ਜਾਂਦੇ ਆ, ਗੁਰਦੁਆਰਿਆਂ ਨਾਲ ਗੁਰਦੁਆਰੇ ਮਿਲ ਜਾਂਦੇ ਆ, ਤੇ ਸਾਡੇ ਹਾਲਾਤ ਵੀ ਬੁਰੇ ਇਸ ਕਰਕੇ ਹੀ। ਪਰ ਜੋ ਹੋਣਾ ਚਾਹੀਦਾ ਉਹਨਾਂ ਕੋਲ ਕੀ ਆ, ਉਹ ਗਿਆਨ ਦੀ ਵਰਤੋਂ ਕਰਦੇ ਆ, ਗਿਆਨ ਨੂੰ ਸਮਝਦੇ ਆ। ਉਹ ਜਿੰਨਾ ਸਮਾਂ ਵੀ ਲਾਉਂਦੇ ਆ ਤੇ ਉਹਨਾਂ ਦੇ ਵਧਣ ਦਾ ਕਾਰਨ ਵੀ ਇਹੀ ਹੈ। ਤੇ ਅਸੀਂ ਭਾਈ ਸਾਰਾ ਜ਼ੋਰ ਹੀ ਸਾਡੀ ਪੂਰੀ ਸਿੱਖ ਕੌਮ ਨੇ, ਕਾਰ ਸੇਵਾ ਵਾਲੇ ਮਹਾਂਪੁਰਖ ਆ, ਜੋ ਕਰਦੇ ਆ ਠੀਕ ਹੈ ਭਾਈ, ਪਰ ਇਹਨਾਂ ਵੱਲੋਂ ਕਦੇ ਵੀ ਕੋਈ ਇਹ ਨਹੀਂ ਗੱਲ ਕਹੀ ਗਈ ਵੀ ਸਿੱਖਾਂ ਵਾਸਤੇ ਇੱਕ, ਹੁਣ ਇਹਨਾਂ ਦੀ ਇੱਛਾ ਪਤਾ ਕਿੱਥੇ ਹੈ? ਸਰਕਾਰਾਂ ਤੇ, ਵੀ ਸਰਕਾਰਾਂ ਨੂੰ ਅਸੀਂ ਟੈਕਸ ਦਿੰਦੇ ਹਾਂ ਤੇ ਸਰਕਾਰਾਂ ਹੀ ਤਾਂ ਭਾਈ ਤੁਹਾਨੂੰ ਬਰਬਾਦ ਕਰਨ ਲੱਗੀਆਂ ਹੋਈਆਂ, ਤੁਹਾਨੂੰ ਕਦੋਂ ਗਿਆਨ ਦੇਣਗੀਆਂ? ਜੇ ਤੁਹਾਨੂੰ ਗਿਆਨ ਸੋਝੀ ਆ ਗਿਆ, ਤੁਸੀਂ ਆਪਣੀ ਵੋਟ ਦਾ ਇਸਤੇਮਾਲ ਸੋਚ ਕੇ ਕਰੋਗੇ। ਤੁਹਾਨੂੰ ਤਾਂ ਜਿੰਨਾ ਗਰੀਬ ਰੱਖਣਗੇ, ਤੁਹਾਨੂੰ ਗਰੀਬ ਰੱਖ ਕੇ ਹੀ ਉਹ ਅਮੀਰ ਬਣਨਗੇ। ਕਿ ਜੇ ਤੁਸੀਂ ਅਗਿਆਨੀ ਹੋ, ਮੂਰਖ ਹੋ, ਤੁਹਾਨੂੰ ਰਾਸ਼ਨ ਦੇਣਗੇ, ਹੋਰ ਸੁਵਿਧਾ ਦੇਣਗੇ, ਪਰ ਗਿਆਨ ਦੀ ਗੱਲ ਨਹੀਂ ਕਰਨਗੇ। ਤੇ ਫਿਰ ਉਹਨਾਂ ਤੇ ਆਸ ਕਿਉਂ ਰੱਖਣੀ? ਫਿਰ ਅਸੀਂ ਉਹ ਆਸ ਨੂੰ ਖੁਦ ਜਿੰਦਾ ਰੱਖਣਾ। ਗੁਰਧਾਮਾਂ ਵੱਲ ਨਾ ਤੁਰਿਆ ਕਰੋ, ਇਮਾਰਤਾਂ ਵੱਲ ਨਾ ਤੁਰਿਆ ਕਰੋ, ਬਿਲਡਿੰਗਾਂ ਵੱਲ ਨਾ, ਗੁਰਦੁਆਰੇ ਬਣਾਉਣੇ ਆ, ਗੁਰਦੁਆਰੇ ਬਣਾਉਣੇ ਆ, ਬਣਾਉਣੇ ਤੇ ਭਾਈ ਅਸੀਂ ਗਿਆਨ ਦੇ ਸੋਮੇ ਬਣਾਉਣੇ ਆ। ਪਹਿਲਾਂ ਸਾਨੂੰ ਗਿਆਨ ਚਾਹੀਦਾ ਸੰਸਾਰਕ, ਕਿ ਸੰਸਾਰਕ ਵਿੱਦਿਆ ਸਾਡੀ ਉੱਤਮ ਹੋਣੀ ਚਾਹੀਦੀ ਹੈ, ਕਿਉਂਕਿ ਧਰਮ ਵੀ ਭਾਈ ਗਿਆਨ ਹੀ ਚੱਲਦੀ ਹੈ। ਕਿਸ ਗੁਰੂ ਸਾਹਿਬਾਨ ਨੇ ਸੰਸਾਰਕ ਵਿੱਦਿਆ ਨਹੀਂ ਪੜ੍ਹੀ? ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ, ਉਹਨਾਂ ਨੇ ਵੀ ਕਾਜ਼ੀਆਂ ਮੋਹਲਿਆਂ ਹਰ ਇੱਕ ਤੋਂ ਭਾਈ ਵਿੱਦਿਆ ਪ੍ਰਾਪਤ ਕੀਤੀ ਹੈ। ਗੁਰੂ ਦਸ਼ਮੇਸ਼ ਪਿਤਾ ਜੀ, ਉਹਨਾਂ ਦਾ ਹੁਣ ਇਤਿਹਾਸ ਜਦੋਂ ਆ ਸੁਣ ਰਹੇ ਹਾਂ, ਸਰਵਣ ਕਰਾਂਗੇ, ਉਹਦੇ ਵਿੱਚ ਵੀ ਆਵਾਂਗੇ ਕਿੰਨੇ ਹੀ ਜਿੰਨੀ ਸੰਸਾਰਕ ਵਿੱਦਿਆ ਲੈਣੀ ਸੀ ਸਭ ਲਈ ਹੈ। ਭਾਵੇਂ ਉਹ ਖੁਦ ਇੱਕ ਅਧਿਆਤਮ ਸ਼ਕਤੀ ਦੇ ਮਾਲਕ ਨੇ, ਸਾਰੀਆਂ ਸ਼ਕਤੀਆਂ ਰਿੱਧੀਆਂ ਸਿੱਧੀਆਂ, ਪਰ ਜੋ ਦੁਨੀਆ ਵਿੱਚ ਆਇਆ ਉਸ ਨੂੰ ਉਹ ਕਾਰਜ ਕਰਨਾ ਹੀ ਪੈਂਦਾ। ਉਹਨਾਂ ਨੇ ਭਾਈ ਸੰਸਾਰ ਵਿੱਦਿਆ ਲਈ ਹੈ ਤੇ ਨਿਰੰਕਾਰ ਤਾਂ ਹੈ ਹੀ ਹੈ, ਨਿਰੰਕਾਰ ਹੋ ਕੇ ਵੀ ਸੰਸਾਰਕ ਵਿੱਦਿਆ ਲਈ ਹੈ। ਤੇ ਆਪਾਂ ਤਾਂ ਭਾਈ ਆਮ ਬੰਦੇ, ਆਪਾਂ ਤਾਂ ਉਹਨਾਂ ਦੇ ਆਸ-ਪਾਸ ਵੀ ਨਹੀਂ, ਕਿਸੇ ਕਿਣਕਾ ਮਾਤਰ ਵੀ ਨਹੀਂ ਹੈ, ਤੇ ਸਾਨੂੰ ਕਿਉਂ ਜ਼ਰੂਰੀ ਨਹੀਂ ਇਹ ਚੀਜ਼ਾਂ? ਹੈਲਥ ਔਰ ਵੈਲਥ, ਭਾਵ ਐਜੂਕੇਸ਼ਨ ਔਰ ਤੁਹਾਡੀ ਹੈਲਥ ਡਾਕਟਰੀ, ਇਹ ਤੁਸੀਂ ਭਾਈ ਆਪ ਤਿਆਰ ਕਰੋ। ਤੁਹਾਨੂੰ ਕੰਗਾਲ, ਬਿਮਾਰ, ਕਮਜ਼ੋਰ ਇਸ ਨੇ ਕੀਤਾ ਭਾਈ, ਤੁਹਾਡੇ ਆਪਣੇ ਹੋਣਗੇ। ਹੁਣ ਕੌਮ ਨੂੰ ਪੁੱਛੀਦੇ ਭਾਈ, ਹੁਣ ਜੋ ਵਧੇ ਹੋਏ ਨੇ ਉਹਨਾਂ ਵੱਲ ਨਿਗਾਹ ਮਾਰੋ, ਕਿਤੇ ਉਹਨਾਂ ਦੀਆਂ ਸਰਕਾਰਾਂ ਦੇ ਬਜਟ ਥੋੜ੍ਹੇ ਆ ਕਿ ਭਾਈ ਉਹ ਤਾਂ ਇਹਨਾਂ ਦੇ ਦੇਸ਼ਾਂ ਦੇ ਵਿੱਚ ਤਾਂ ਇੰਨੇ ਲੋਕ ਅਮੀਰ ਬੈਠੇ ਨੇ ਉਹ, ਕਿ ਜਿਹੜੇ ਸਾਡੇ ਵਰਗੇ ਦੇਸ਼ ਨੂੰ ਤਾਂ ਆਮ ਹੀ ਖਰੀਦ, ਇੱਕ ਬੰਦਾ ਖਰੀਦ ਸਕਦਾ, ਇੰਨੀ ਪਾਵਰ ਦੇ ਮਾਲਕ, ਸ਼ਕਤੀਆਂ ਦੇ ਮਾਲਕ ਆ ਪੈਸੇ ਦੇ, ਕਿ ਉਹ ਲੋਕ ਇਸ ਫੇਰ ਵੀ ਉਹਨਾਂ ਦੇ ਵਿੱਚ ਇਹ ਇੱਕ ਭਾਵਨਾ ਹੈ ਕਿ ਭਾਈ ਹਰ ਇੱਕ ਧਾਰਮਿਕ ਸਥਾਨ ਤੇ, ਤਕਰੀਬਨ ਦਾਸ ਨੇ ਜਿੰਨੇ ਕੁ ਦੇਖਿਆ ਨਾ ਉਹਨਾਂ ਦੇ ਸਥਾਨ, ਹਸਪੀਟਲ ਔਰ ਐਜੂਕੇਸ਼ਨ ਬਰਾਬਰੀ ਹੁੰਦੀ ਹੈ ਨਾਲ ਹੀ ਭਾਈ, ਕਿ ਜਿਹੜੀ ਧਰਮ ਤੋਂ ਕਮਾਈ ਹੋਵੇ ਐਜੂਕੇਸ਼ਨ ਤੇ ਲਾਈ ਹੈ। ਜਦੋਂ ਤੁਹਾਨੂੰ ਸੋਝੀ ਆ ਗਈ, ਹੁਣ ਤੁਹਾਨੂੰ ਸੁਮੱਤ ਹੀ ਨਹੀਂ ਹੈ ਕਿ ਤੁਹਾਡੇ ਕੋਲ ਦੁਨਿਆਵੀ ਵਿੱਦਿਆ ਨਹੀਂ, ਇਸ ਕਰਕੇ ਤਾਂ ਤੁਸੀਂ ਕੱਚੇ ਸੰਤਾਂ ਕੋਲੇ, ਬਾਬਿਆਂ ਕੋਲੇ, ਜਿਹਨੂੰ ਬਾਣੀ ਕਹਿੰਦੀ ਹੈ ਕਾਚੇ ਗੁਰ ਤੇ ਮੁਕਤ ਨਾ ਹੋਵਾ, ਕੱਚਿਆਂ ਤੋਂ ਮੁਕਤ ਨਹੀਂ ਹੋਣਾ, ਤੁਹਾਨੂੰ ਇੱਕ ਪੂਰਾ ਹੀ ਪਾਰ ਲਗਾ ਸਕਦਾ ਹੈ। ਹੁਣ ਜਦੋਂ ਪੂਰੇ ਨੂੰ ਲੱਭਣਾ ਹੋਵੇ, ਕੋਈ ਸੋਚਣਾ ਹੋਵੇ ਤਾਂ ਗਿਆਨ ਚਾਹੀਦਾ ਕਿ ਭਾਈ ਇਹ ਤਾਂ ਗੁਰੂ ਗ੍ਰੰਥ ਸਾਹਿਬ ਹੀ ਪੂਰਾ ਹੈ, ਕਿ ਇਹਦੇ ਵਿੱਚ ਹੀ ਸਭ ਗੁਣ ਨੇ, ਸਭ ਗੁਣ ਸੰਪੰਨ ਹੈ। ਉਹ ਬਾਬਾ ਤਾਂ ਵੀ ਅਧੂਰਾ, ਉਹਦੇ ਕੋਲ ਨਹੀਂ ਜਾਣਾ। ਇਹ ਸੋਚਣ ਦੀ ਸਾਡੇ ਕੋਲ ਸ਼ਕਤੀ ਨਹੀਂ, ਕਿਉਂਕਿ ਸਾਡੇ ਕੋਲ ਦੁਨਿਆਵੀ ਗਿਆਨ ਨਹੀਂ ਹੈ, ਕਿ ਅਗਿਆਨਤਾ ਦੇ ਅੰਧੇਰੇ ਵੱਲ ਤੁਰੇ ਫਿਰਦੇ ਹਾਂ ਅਸੀਂ। ਸਾਡੇ ਵਾਸਤੇ ਜ਼ਰੂਰੀ ਹੈ ਕਿ ਇਹ ਇਮਾਰਤਾਂ, ਇਹ ਗੁਰਦੁਆਰੇ ਨਹੀਂ ਚਾਹੀਦੇ, ਸਾਨੂੰ ਗਿਆਨ ਚਾਹੀਦਾ। ਕਿ ਜਿਸ ਸਥਾਨ ਤੇ ਗਿਆਨ ਦੀ ਗੱਲ ਨਹੀਂ, ਗਿਆਨ ਦੀ ਕੋਈ ਸੋਝੀ ਨਹੀਂ, ਉਹ ਭਾਵੇਂ 1000 ਕਿੱਲੇ 'ਚ ਹੋਵੇ ਤਾਂ ਵੀ ਉਹਦਾ ਕੋਈ ਮਤਲਬ ਨਹੀਂ। ਗਿਆਨ ਹੋਣਾ ਜ਼ਰੂਰੀ ਹੈ। ਗਿਆਨ ਤਾਂ ਭਾਈ ਭਾਵੇਂ ਕੋਈ 10 ਬਾਈ 10 ਦਾ ਕਮਰਾ ਬੈਠ ਕੇ ਗਿਆਨ ਦਿੰਦਾ, ਉਹ ਵੀ ਸਾਡੇ ਵਾਸਤੇ, ਸਾਡੇ ਭਲੇ ਵਾਸਤੇ ਹੈ। ਵੱਡੇ ਸਥਾਨਾਂ ਤੇ ਕਰਕੇ ਭਾਈ ਉਹ ਵੱਡੇ ਨਹੀਂ ਹੁੰਦੇ, ਗਿਆਨ ਕਰਕੇ। ਜਿੱਥੇ ਗਿਆਨ ਦਿੱਤਾ ਜਾਵੇ, ਜਿੱਥੇ ਵਾਹਿਗੁਰੂ ਦਾ ਗਿਆਨ ਖੁੱਲ੍ਹ ਕੇ ਵਰਤਾਇਆ ਜਾ ਰਿਹਾ ਭਾਈ, ਪਰਮਾਤਮਾ ਨੇ ਮਿਲਣਾ। ਇਹ ਗਿਆਨ ਦੀ ਲੋੜ ਹੈ। ਅਸੀਂ ਕੱਚਿਆਂ ਮਗਰ ਤੁਰੇ ਫਿਰਦੇ ਹਾਂ ਇਸ ਕਰਕੇ ਕਿ ਸਾਡੇ ਕੋਲ ਭਾਈ ਗਿਆਨ ਹੀ ਹੈ ਨਹੀਂ। ਇਹ ਐਜੂਕੇਸ਼ਨ, ਇਹ ਪੜ੍ਹਾਈ ਜ਼ਰੂਰੀ ਹੈ।
ਕਿ ਕੌਮ ਨੂੰ ਸੋਚਣਾ ਚਾਹੀਦਾ ਕਿ ਇੰਨਾ ਪੈਸਾ ਭਾਈ ਕਿ ਵਿਅਰਥ ਗਵਾ ਰਹੇ ਹਾਂ ਅਸੀਂ, ਕੀ ਲੋੜ ਆ ਭਾਈ ਐਸੇ ਆਲੀਸ਼ਾਨ ਇਮਾਰਤਾਂ ਬਣਾਉਣ ਦੀ, ਕੀ ਇਹਨਾਂ ਤੇ ਸੋਨਾ ਚੜਾਉਣ ਦੀ, ਕਿ ਜਦੋਂ ਉਸ ਵਾਹਿਗੁਰੂ, ਉਸ ਅਕਾਲ ਪੁਰਖ ਦੇ ਉਸ ਸਰੂਪ ਨੇ ਇਹ ਸਥਾਨ ਨੂੰ, ਹਰਿਮੰਦਰ ਸਾਹਿਬ ਨੂੰ ਬਣਾਇਆ, ਉਹਨਾਂ ਨੂੰ ਨਹੀਂ ਪਤਾ ਸੀ ਮੈਂ ਸੋਨਾ ਲਾ ਦਵਾਂ, ਜੇ ਸੋਨੇ ਨਾਲ ਦੀ ਉਪਮਾ ਜ਼ਿਆਦਾ ਹੋਊਗੀ। ਮਾਇਆ ਤੋਂ ਨਿਰਲੇਪ ਰੱਖਿਆ ਸੀ। ਹਰਿਮੰਦਰ ਸਾਹਿਬ ਸ਼ਾਂਤੀ ਦਾ ਪ੍ਰਤੀਕ ਸੀ, ਅੱਜ ਮਾਇਆ ਦਾ ਪ੍ਰਤੀਕ ਹੋ ਚੁੱਕੇ ਹੈ ਕਿ ਸੋਨਾ ਚੜ੍ਹਾਤਾ ਉੱਤੇ। ਅਗਿਆਨਤਾ, ਅਸੀਂ ਵੀ ਐਸੇ ਹੀ ਹਾਂ, ਜਿੱਥੇ ਪ੍ਰੇਮ ਚੜ੍ਹਨਾ ਉੱਥੇ ਅਸੀਂ ਰੁਮਾਲੇ ਚੱਕੀ ਫਿਰਦੇ ਆ, ਹੋਰ ਭੇਟਾਵਾਂ ਚੱਕੀ ਫਿਰਦੇ ਆ। ਉਹ ਭਾਈ ਉਹਦੇ ਆਸ-ਪਾਸ ਤੁਹਾਡੀ ਸਾਰੀ ਸ੍ਰਿਸ਼ਟੀ ਦੀ ਜੇ ਦੌਲਤ ਵੀ ਹੈ ਨਾ, ਤਾਂ ਵੀ ਉਹ ਫਿੱਕੀ ਹੈ, ਬਹੁਤ ਮਾਮੂਲੀ ਹੈ, ਨਾ ਮਾਤਰ ਹੀ ਹੈ। ਉਹਨੂੰ ਤੂੰ ਕੀ ਦੇਵੇਂਗਾ? ਉਹਨੇ ਤਾਂ ਪਤਾ ਨਹੀਂ ਕਿੰਨੀਆਂ ਹੀ ਧਰਤੀਆਂ ਨੇ ਐਸੀਆਂ ਜਿਨ੍ਹਾਂ ਨੂੰ ਉਹ ਪਾਲ ਪਲੋਸ ਰਿਹਾ ਵਾ, ਕਿ ਇੰਨੀ ਸ਼ਕਤੀ ਦਾ ਮਾਲਕ ਹੈ, ਤੂੰ ਉਹਨੂੰ ਆਪ ਭੇਟਾਵਾਂ ਦੇ ਕੇ ਖੁਸ਼ ਕਰਨਾ। ਉਹ ਤਾਂ ਪ੍ਰੇਮ ਦਾ ਭੁੱਖਾ, ਪ੍ਰੇਮ, ਕਿ ਉਸ ਨੂੰ ਪ੍ਰੇਮ ਦੇਣਾ ਭਾਈ। ਹੁਣ ਮਾਤਾ ਸੀਤਾ ਭਾਈ, ਉਹ ਵੀ ਬਚਨ ਅਵਗਿਆ ਕੀਤਾ। ਅਸੀਂ ਵੀ ਤਾਂ ਗੁਰਾਂ ਦੇ ਬਚਨ ਅਵਗਿਆ ਹੀ ਕਰਦੇ ਹਾਂ। ਤੇ ਦੇਖ ਲਓ ਭਾਈ ਕਿੱਡੀ ਜੰਗ ਹੋਈ ਫਿਰ, ਕਿ ਕੀ ਕੀ ਦੁੱਖ ਸਹਿਣੇ ਪਏ ਆ, ਕਿ ਉਹੀ ਲਾਈਨ ਕ੍ਰਾਸ ਕੀਤੀ ਸੀ, ਉਹੀ ਕ੍ਰਾਸ ਕਰਕੇ ਤੇ ਰਾਵਣ ਭਾਈ ਆਪਣੇ ਅਸਲੀ ਰੂਪ ਚ ਆ ਕੇ ਚੁੱਕ ਕੇ ਲੈ ਗਿਆ, ਕਿਉਂਕਿ ਉਹ ਕ੍ਰਾਸ ਨਹੀਂ ਕਰ ਸਕਦਾ ਸੀ, ਉਹ ਰੇਖਾ ਹੀ ਐਸੀ ਸੀ, ਲక్ష్ਮਣ ਰੇਖਾ, ਤੇ ਚੁੱਕ ਕੇ ਲੈ ਗਿਆ। ਉਸ ਤੋਂ ਬਾਅਦ ਆ ਜਿਹੜਾ ਮਾਤਾ ਸੀਤਾ ਨੂੰ ਵੀ, ਇਹਨੂੰ ਵੀ ਬਨਵਾਸ ਹੋ ਗਿਆ ਸੀ ਇਕੱਲੀ ਨੂੰ। ਭਾਵੇਂ ਇੱਕ ਇਤਿਹਾਸ ਦੇ ਇਹ ਭਾਈ ਕਿ ਇੱਕ ਕਹਾਣੀ ਹੁੰਦੀ ਹੈ ਵਾਹਿਗੁਰੂ ਕਿ ਇਹ ਕੁਛ ਹੋਊ, ਇਹ ਕੁਛ ਹੋਣਾ, ਕਿ ਜਿਵੇਂ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਜੇ ਕਿਤੇ ਨਾ ਹੁੰਦੀ, ਆਪਾਂ ਵੀ ਨਹੀਂ ਹੋਣਾ ਸੀ, ਕਿਉਂਕਿ ਉਹਨਾਂ ਦੀ ਸ਼ਹਾਦਤ ਦੇ ਮਗਰ ਹੀ ਤਾਂ ਸੱਚ ਲਿਖਿਆ ਹੋਇਆ ਸੀ। ਉੱਥੇ ਤਾਂ ਖਾਲਸਾ ਸਜਣਾ ਸੀ, ਉੱਥੇ ਤਾਂ ਇੱਕ ਕੌਮ ਤਿਆਰ ਹੋਣੀ ਸੀ, ਮਾਰਸ਼ਲ ਆਰਟ ਕੌਮ ਤਿਆਰ ਹੋਣੀ ਸੀ। ਇਹ ਸਭ ਕੁਝ ਉਸ ਸ਼ਹਾਦਤ ਦਾ ਹੀ ਨਤੀਜਾ। ਭਾਵ ਹਰ ਇੱਕ ਜੋ ਵੀ ਕੁਛ ਆਪਾਂ ਸਰਵਣ ਕਰਦੇ ਹਾਂ, ਉਹਦੇ ਪਿੱਛੇ ਇੱਕ ਕਾਰਨ ਹੁੰਦਾ। ਹੁਣ ਸਭ ਕੁਝ ਹੋਇਆ, ਇੱਕ ਰੇਖਾ ਪਾਰ ਕਰਨ ਕਰਕੇ ਹੀ ਆ ਜੰਗ ਹੋਇਆ ਰਾਵਣ ਦੇ ਨਾਲ, ਕਿ ਉਸ ਤੋਂ ਅੱਗੇ ਮਾਤਾ ਸੀਤਾ ਨੂੰ ਬਨਵਾਸ ਹੋਵੇ, ਉਹ ਵੀ ਹੋਣਾ ਜ਼ਰੂਰੀ ਸੀ, ਕਿਉਂਕਿ ਭਾਈ ਉਹਨਾਂ ਦਾ ਅੰਸ਼ ਵੰਸ਼ ਭਗਵਾਨ ਸਤਿਗੁਰੂ ਵਾਲਮੀਕ ਮਹਾਰਾਜ ਦੇ ਉਹਨਾਂ ਦੇ ਕਰਕੇ ਹੀ ਵਧਿਆ ਭਾਈ, ਕਿ ਭਾਈ ਉਹਨਾਂ ਤੋਂ ਬਗੈਰ ਤਾਂ ਇਹ ਰਾਮ ਦਾ ਅੰਸ਼ ਖਤਮ ਹੋ ਜਾਣਾ ਸੀ, ਜੇ ਕਿਤੇ ਮਾਤਾ ਸੀਤਾ ਦੀ ਉਹ ਸੰਭਾਲ ਨਾ ਕਰਦੇ। ਇੱਕ ਛੱਡ ਦੋ ਪੁੱਤਰਾਂ ਦੀ ਮਾਂ ਬਣਾਤਾ, ਕਿੱਡਾ ਵੱਡਾ ਮਾਣ। ਇੱਕ ਲਹੂ ਤੋਂ ਤਿਆਰ ਹੋ ਗਿਆ, ਲਵ ਬਣ ਗਿਆ, ਦੂਜਾ ਕੱਖਾਂ ਤੋਂ ਤਿਆਰ ਕਰ ਦਿੱਤਾ। ਉਹ ਵੀ ਇੱਕ ਵਿਧੀ ਦਾ ਵਿਧਾਨ ਸੀ ਵੀ ਐਸਾ ਹੋਣਾ।
ਇਤਿਹਾਸ ਬਹੁਤ ਗਾਂਹ ਦੀ ਗਾਂਹ ਵੱਧਦੇ ਰਹਿੰਦੇ ਆ ਭਾਈ, ਕਿ ਸਭ ਕੁਝ ਹੁੰਦਾ, ਪਰ ਇੰਨਾ ਕੁ ਤਾਂ ਸੋਚ ਲਓ ਕਿ ਬਚਨਾਂ ਦੀ ਅਵਗਿਆ ਕਰਕੇ ਐਸਾ ਹੁੰਦਾ ਹੈ, ਅਗਿਆਨਤਾ ਦੇ ਵਿੱਚ ਫਸ ਗਏ। ਹੁਣ ਉਸੇ ਤਰ੍ਹਾਂ ਹੀ ਭਾਈ ਗੌਤਮ ਰਿਖੀ ਦੀ ਪਤਨੀ ਬੜੀ ਉੱਚੇ ਸੱਚੇ ਵਿਚਾਰਾਂ ਵਾਲੀ ਸੀ, ਧਰਮ ਵਾਲੀ ਸੀ, ਪਰ ਸਮਾਂ ਐਸਾ ਆਇਆ ਕਿ ਉਹਨੇ ਦੇਖਿਆ ਭਾਈ ਇਹ ਹੁਣ ਇਸ ਤਰ੍ਹਾਂ ਤਾਂ ਕਾਬੂ ਨਹੀਂ ਹੋਣੀ। ਉਹਨੇ ਗੌਤਮ ਰਿਖੀ ਦਾ ਇੰਦਰ ਦੇਵਤੇ ਨੇ ਰੂਪ ਧਾਰਿਆ ਤੇ ਘਰ ਆ ਗਿਆ, ਉਹਦੇ ਨਾਲ ਆਪਣਾ ਸਮਾਂ ਬਿਤਾਇਆ ਤੇ ਸੁਬਾਹ ਉੱਠ ਕੇ ਚਲਿਆ ਗਿਆ। ਤੇ ਜਦੋਂ ਹੁਣ ਉਹ ਤਾਂ ਜਾਣੀ ਜਾਣ ਆ ਭਾਈ, ਗੌਤਮ ਰਿਖੀ ਜੀ ਤਾਂ ਅਨੰਤ ਸ਼ਕਤੀ ਦੇ ਮਾਲਕ ਆ। ਤੇ ਜਦੋਂ ਉਹਨਾਂ ਨੂੰ ਪਤਾ ਲੱਗਿਆ, ਦੇਖਿਆ ਤੇ ਆਪਣੀ ਪਤਨੀ ਨੂੰ ਸਰਾਪ ਦਿੱਤਾ। ਪਤਨੀ ਨੇ ਬਥੇਰਾ ਕਿਹਾ, ਹੇ ਪਤੀ ਦੇਵ, ਮੈਂ ਤਾਂ ਤੁਹਾਡਾ ਸਰੂਪ ਦੇਖੀ ਹੈ, ਮੈਂ ਨਹੀਂ ਤੁਹਾਡੇ ਵਾਂਗੂ ਜਾਣ ਸਕਦੀ ਕਿ ਬਹਿਰੂਪੀ ਆ ਉਹ, ਤੁਹਾਡਾ ਰੂਪ ਧਾਰਨ ਕਰਕੇ ਆਏ ਆਪਣੀ ਸ਼ਕਤੀਆਂ ਨਾਲ, ਮੈਂ ਇੱਥੇ ਤੱਕ ਕਿੱਥੇ ਪਹੁੰਚ ਸਕੀ ਹਾਂ। ਭਾਵ ਉਸ ਨੂੰ ਸਰਾਪ ਦਿੱਤਾ ਸੀ ਗੌਤਮ ਰਿਖੀ ਨੇ ਪੱਥਰ ਹੋਣ ਦਾ, ਵੀ ਤੂੰ ਪੱਥਰ ਬਣ ਕੇ ਆਪਣਾ ਜੀਵਨ ਬਤੀਤ ਕਰੇਂਗੀ, ਪੱਥਰ ਦਾ ਰੂਪ ਬਣ ਜਾਏਂਗੀ, ਸਿਲਾ ਬਣ ਜਾਏਂਗੀ। ਜਦੋਂ ਉਹਦੀ ਪਤਨੀ ਨੇ ਮਿੰਨਤਾਂ ਤਰਲੇ ਕੀਤੀਆਂ ਕਿ ਹੇ ਪਤੀ ਦੇਵ, ਮੈਂ ਨਿਮਾਣੀ ਜੀ ਹਾਂ, ਮੈਂ ਐਸਾ ਕੁਛ ਨਹੀਂ ਦੇਖ ਸਕੀ ਜੋ ਤੁਹਾਡੀ ਅੱਖ ਦੇਖ ਸਕਦੀ ਹੈ। ਭਾਵ ਆਪਣੇ ਪਤੀ ਦੀਆਂ ਸਿਫਤਾਂ ਕੀਤੀਆਂ ਜੋ ਸੱਚ ਵੀ ਸੀ। ਤੇ ਆਖਰਕਾਰ ਗੌਤਮ ਰਿਖੀ ਨੇ ਕਹਿੰਦੇ ਮੈਨੂੰ ਦੱਸੋ ਫਿਰ ਇਹਦਾ ਉਪਚਾਰ ਕੀ ਹੈ ਕਿ ਮੇਰਾ ਛੁਟਕਾਰਾ ਕਦੋਂ ਹੋਊਗਾ, ਪੱਥਰ ਦੀ ਜੋਨੀ 'ਚ ਕਦੋਂ ਨਿਕਲੂੰਗੀ। ਕਹਿੰਦਾ ਫਿਰ ਆਉਣਗੇ ਭਾਈ ਰਾਮ ਅਵਤਾਰ ਤ੍ਰੇਤੇ ਦੇ ਵਿੱਚ, ਉਹਨਾਂ ਦੇ ਚਰਨ ਸਪਰਸ਼ ਨਾਲ ਇਸ ਜੋਨੀ ਤੋਂ ਤੂੰ ਮੁਕਤ ਹੋਵੇਂਗੀ। ਹੁਣ ਸਤਯੁਗ ਤੋਂ ਬਾਅਦ ਸੀ ਦੁਆਪਰ, ਦੁਆਪਰ ਤੋਂ ਬਾਅਦ ਕਲਯੁਗ ਆਉਣਾ ਸੀ। ਵੀ ਕਿੱਥੇ ਸਤਯੁਗ ਚੱਲਦਾ, ਸਤਯੁਗ 'ਚ ਐਸਾ ਕਾਂਡ ਹੋਇਆ, ਐਸਾ ਸਰਾਪ ਲੈਣਾ ਪਿਆ ਵੀ ਇਹ ਤਾਂ ਯੁੱਗ ਬਹੁਤ ਦੂਰ ਹੈ, ਪਤਾ ਨਹੀਂ ਕਿੰਨਾ ਸਮਾਂ ਲੱਗੇਗਾ, ਵੀ ਛੇਤੀ ਕਰ ਦਿਓ, ਕੋਈ ਜਲਦੀ ਕਰ ਦਿਓ। ਕਹਿੰਦੇ ਹੋਣਾ ਕੀ ਹੈ ਵੀ ਹੁਣ ਤਾਂ ਤੁਹਾਡੀ ਜੋ ਭਾਵਨਾ ਸੱਚੀ ਸ਼ਰਧਾ, ਇਹ ਭਾਵਨਾ ਦੀ ਗੱਲ ਕਰਦੇ ਹਾਂ, ਜੋ ਤੁਹਾਡੇ ਲੇਖ ਵਿੱਚ ਨਹੀਂ ਵੀ ਲਿਖਿਆ ਨਾ, ਉਹ ਵੀ ਲਿਖਿਆ ਜਾ ਸਕਦਾ, ਪਰ ਭਾਵਨਾ ਔਰ ਜਗ੍ਹਾ ਤੁਹਾਡੀ ਸੱਚੀ ਹੋਣੀ ਚਾਹੀਦੀ ਹੈ ਕਿ ਸਹੀ ਸੱਚੇ ਦੇ ਕੋਲ ਜਾ ਕੇ ਮੰਗਦੇ ਹਾਂ। ਸੱਚਾ ਹੈ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ, ਇਹ ਮਾਰਗ ਦੱਸਦੀ ਹੈ ਦੁੱਖਾਂ ਚੋਂ ਨਿਕਲਣ ਦਾ।
ਕਿ ਇਹੀ ਸੱਚਾ ਗੁਰੂ, ਇਹਦੇ ਨਾਲੋਂ ਸੱਚਾ ਗੁਰੂ ਕੌਣ ਹੋ ਸਕਦਾ ਭਾਈ? ਵੀ ਡਾਇਰੈਕਟ ਇਹਦੇ ਕੋਲ ਹੀ ਬੈਠੋ ਭਾਈ। ਇਹਨੂੰ ਵਾਸਤੇ ਇਹ ਨਹੀਂ ਕਿ ਫਲਾਣੇ ਪਿੰਡ, ਫਲਾਣੇ ਜਗ੍ਹਾ, ਫਲਾਣੇ ਸਾਧ ਦੇ ਜਾ ਕੇ ਉੱਥੇ ਜਾ ਕੇ ਮੈਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ, ਨਹੀਂ ਭਾਈ। ਤੂੰ ਉੱਥੇ ਜਾ ਜਿੱਥੇ ਤੈਨੂੰ ਵੱਧ ਗਿਆਨ ਦਿੱਤਾ ਜਾਂਦਾ ਗੁਰਮਤਿ ਦਾ, ਕਿ ਭਾਈ ਗੁਰਬਾਣੀ ਇਹ ਕਹਿੰਦੀ ਹੈ, ਗੁਰਬਾਣੀ ਵਾਲਾ ਕਾਰਜ ਕਰੋ। ਜਿਹੜੇ ਕਹਿੰਦੇ ਆ ਭਾਈ ਵੀ ਆ ਪਾਣੀ ਲੈ ਜਾ, ਲੈਚੀਆਂ ਲੈ ਜਾ, ਜਿਹੜਾ ਕੋਈ ਚੱਲਦਾ ਜੋ ਤੁਹਾਡੇ ਜੀਵਨ 'ਚ ਬਤੀਤ ਹੋ ਰਿਹਾ ਵਾ, ਉਹਨਾਂ ਨੇ ਕਿਹਾ ਭਾਈ ਦੇਣੇ ਆ ਤਾਂ 2-4 ਕਿਲੋ ਦੇ, ਅਸੀਂ ਚਾਹ 'ਚ ਪਾ ਕੇ ਪੀ ਲਿਆ ਕਰਾਂਗੇ, ਪਾਣੀ ਸਾਡੇ ਘਰੇ ਵਾਧੂ ਆ। ਵੀ ਇਹ ਕੋਈ ਅੰਮ੍ਰਿਤ ਨਹੀਂ ਬਣਦੇ ਹੁੰਦੇ ਕਿ ਜਿਹੜਾ ਅੰਮ੍ਰਿਤ ਬਣਦਾ ਵਾ, ਜਿਹਦੇ ਪੰਜ ਬਾਣੀਆਂ ਦਾ ਜਾਪ ਹੁੰਦਾ, ਖੰਡੇ ਬਾਟੇ ਦਾ ਅੰਮ੍ਰਿਤ, ਉਹਨੂੰ ਤੁਸੀਂ ਅੰਮ੍ਰਿਤ ਨਹੀਂ ਮੰਨਦੇ, ਆ ਬਾਬਿਆਂ ਦੇ ਪਾਣੀ ਨੂੰ ਅੰਮ੍ਰਿਤ ਕਹੋਗੇ। ਜੋ ਸੱਚ ਦੇ ਆਸ-ਪਾਸ ਆ, ਨਜ਼ਦੀਕ ਹੈ, ਉਹ ਤਾਂ ਖੰਡੇ ਬਾਟੇ ਵਾਲਾ ਅੰਮ੍ਰਿਤ ਆ ਨਾ ਭਾਈ। ਆ ਬਾਬਿਆਂ ਵਾਲਾ ਪਾਣੀ ਤਾਂ ਫਿਰ ਵੀ ਮੰਨਦੇ ਆ। ਚੰਗੇ ਚੰਗੇ ਗਿਆਨੀ ਦੇਖੇ ਜਾਂਦੇ ਹੋਏ ਭਾਈ ਉਹਨਾਂ ਦੇ, ਜਿਹੜੇ ਕਹਿੰਦੇ ਸਾਡੇ ਵਰਗੇ ਧਰਮੀ ਗਿਆਨੀ ਕੋਈ ਨਹੀਂ, ਉਹ ਵੀ ਜਾਂਦੇ ਦੇਖੇ ਆ। ਫਿਰ ਕਹਿਣਗੇ ਅਸੀਂ ਪਰਖਣ ਗਏ ਸੀ। ਇੱਦਾਂ ਵੀ ਵਿਚਾਰ ਆ ਜਾਂਦੇ ਰਹੋ ਵਿਚਾਰ ਕਿ ਗੌਤਮ ਰਿਖੀ ਦੇ ਅੱਗੇ ਬੇਨਤੀ ਕਰਦੀ ਹੈ, ਅਰਦਾਸਾਂ ਕਰਦੀ ਹੈ, ਪਤੀ ਦੇਵ, ਇੰਨਾ ਲੰਬਾ ਸਮਾਂ ਮੈਂ ਇਸ ਜੂਨੀ 'ਚ ਰਹਾਂਗੀ, ਪੱਥਰ ਦੀ ਜੂਨੀ ਵਿੱਚ, ਮੇਰਾ ਛੁਟਕਾਰਾ ਛੇਤੀ ਕਰੋ। ਤੇ ਕਹਿੰਦੇ ਠੀਕ ਹੈ ਭਾਈ, ਜੇ ਤੇਰੀ ਇੰਨੀ ਸੱਚੀ ਭਾਵਨਾ, ਸ਼ਰਧਾ, ਪਛਤਾਵਾ ਵਾ, ਤੇ ਇੰਨੇ ਨਿਮਰਤਾ ਨਾਲ ਕਹਿ ਰਹੀ ਹੈ, ਪ੍ਰੇਮ ਨਾਲ ਕਹਿ ਰਹੀ ਹੈ, ਆ ਚੱਕ। ਕਿ ਜਿਹੜਾ ਤ੍ਰੇਤੇ ਨੇ ਦੁਆਪਰ ਤੋਂ ਬਾਅਦ ਆਉਣਾ ਸੀ, ਹੁਣ ਤ੍ਰੇਤੇ ਵਾਲਾ ਘਟਨਾਕ੍ਰਮ ਜੋ ਕੁਛ ਵੀ ਹੋਣਾ, ਵੀ ਜਿਹੜੀ ਹਿਸਟਰੀ ਬਣਨੀ ਸੀ ਕਿ ਆਉਣਾ ਸੀ ਇੱਕ ਯੁੱਗ ਬਤੀਤ ਹੋਣ ਤੋਂ ਬਾਅਦ ਰਾਮ ਨੇ, ਪਰ ਉਹਨੂੰ ਪਹਿਲਾਂ ਲਿਆਂਦਾ ਕਿ ਕ੍ਰਿਸ਼ਨ ਜੀ ਬਾਅਦ ਚ ਆਉਣਗੇ। ਅਸਲ 'ਚ ਪਹਿਲਾਂ ਕਹਾਣੀ ਇਹ ਸੀ ਕਿ ਕ੍ਰਿਸ਼ਨ ਜੀ ਨੇ ਪਹਿਲਾਂ ਆਉਣਾ ਸੀ ਦੁਆਪਰ, ਜੋ ਯੁੱਗ ਬਣਨਾ ਸੀ, ਤੇ ਤ੍ਰੇਤੇ ਤੇ ਰਾਮ ਨੇ ਆਉਣਾ ਸੀ। ਭਾਵ ਮਹਾਭਾਰਤ ਪਹਿਲਾਂ ਆਉਣੀ ਸੀ ਤੇ ਜਿਹੜੀ ਆ ਦੀਵਾਲੀ ਰਮਾਇਣ ਆਪਾਂ ਪੜ੍ਹਦੇ ਆ, ਇਹ ਬਾਅਦ ਚ ਸੀ। ਪਰ ਉਹਨਾਂ ਨੇ ਸਮੇਂ ਨੂੰ ਬਦਲ ਦਿੱਤਾ। ਰੱਬ ਦੇ ਪਿਆਰਿਆਂ 'ਚ ਸ਼ਕਤੀ ਹੈ, ਪਾਵਰ ਹੈ। ਜੋ ਰੱਬ ਦੇ ਰੂਪ ਬਣ ਗਏ, ਉਹ ਸਮੂਹ ਸ਼ਕਤੀਆਂ ਆ ਜਾਂਦੀਆਂ ਉਹਨਾਂ ਵਿੱਚ ਕਿ ਇਹ ਨਹੀਂ ਜਿਨ੍ਹਾਂ ਨੂੰ ਤੁਸੀਂ ਬਾਬੇ ਸਾਧ ਬਣਾਤਾ, ਬ੍ਰਹਮ ਗਿਆਨੀ, ਜਿੱਥੇ ਦੇਖੋ ਬਾਬਾ ਜੀ ਸੱਚਖੰਡ ਗਏ ਆ, ਸੱਚਖੰਡ।